ਅੱਜ ਹਰਗੋਬਿੰਦ ਨਗਰ ਫਗਵਾੜਾ ਵਿਖੇ ਜਿਹੜਾ ਚੋਣ ਦਾ ਮੁੱਖ ਦਫ਼ਤਰ ਦਾ ਉਦਘਾਟਨ ਕੀਤਾ ਗਿਆ, ਜਿਹਦਾ ਉਦਘਾਟਨ ਸਾਡੇ ਜਿਹੜੇ ਦੁਆਬੇ ਦੇ ਇੰਚਾਰਜ ਆ ਰਾਜਵਿੰਦਰ ਕੌਰ ਖੈੜਾ ਜੀ, ਉਹਨਾਂ ਨੇ ਆਪਣੇ ਕਰਮਾਂ ਨਾਲ ਕੀਤਾ। ਸਭ ਤੋਂ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਤੇ ਆਸਰਾ ਲਿਆ ਗਿਆ, ਸੁਖਮਨੀ ਸਾਹਿਬ ਦੇ ਪਾਠ ਦਾ ਭੋਗ ਪਏ। ਉਸ ਤੋਂ ਉਪਰੰਤ ਜਿਹੜਾ ਦਫ਼ਤਰ ਦਾ ਜਿਹੜਾ ਇੱਕ ਆਮ ਜਿਹੜਾ ਸਾਡਾ ਹੈਗਾ ਰਿਕਸ਼ੇ ਵਾਲਾ ਵੀਰ ਸੀ, ਉਹਦੇ ਕੋਲ ਇਹ ਦਫ਼ਤਰ ਦਾ ਉਦਘਾਟਨ ਕਰਾਇਆ, ਕਿਉਂਕਿ ਇਹ ਆਮ ਲੋਕਾਂ ਦੀ ਪਾਰਟੀ ਬਣਾਈ ਸੀ ਤਾਂ ਆਮ ਲੋਕਾਂ ਦੀ ਸਰਕਾਰ ਬਣੀ ਆ ਔਰ ਆਮ ਲੋਕਾਂ ਤੋਂ ਜਿਹੜਾ ਜੀ ਅਸੀਂ ਰੀਬਨ ਕੱਟ ਕੇ ਉਹਦਾ ਉਦਘਾਟਨ ਕਰਾਇਆ ਗਿਆ।
1 ਤਰੀਕ ਨੂੰ ਜਿਹੜੇ ਹੁਣ ਵੋਟਾਂ ਦਾ ਦਿਨ ਆ ਰਿਹਾ ਜੀ, ਸਮੂਹ ਫਗਵਾੜਾ ਵਾਸੀਆਂ ਨੂੰ ਕੀ ਅਪੀਲ ਹੈ?
ਸਾਰੇ ਹੀ ਵੋਟਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਜਿਹੜੀ ਇੱਕ ਇੱਕ ਜਿਹੜੀ ਵੋਟ ਆ ਤੁਸੀਂ ਡਾਕਟਰ ਰਾਜਕੁਮਾਰ ਜੀ ਚੱਬੇਵਾਲ ਸਾਹਿਬ ਨੂੰ ਵੋਟ ਪਾਓ, ਕਿਉਂਕਿ ਚੋਣ ਨਿਸ਼ਾਨ ਉਹਨਾਂ ਦਾ ਝਾੜੂ ਆ। ਔਰ ਡਾਕਟਰ ਸਾਹਿਬ ਜੋ ਮਿਲਣਸਾਰ ਵਧੀਆ ਇਨਸਾਨ ਆ ਔਰ ਲੋਕਾਂ ਦੀ ਸੇਵਾ ਵਿੱਚ 24 ਘੰਟੇ ਹਾਜ਼ਰ ਰਹਿਣਗੇ ਔਰ ਆਮ ਲੋਕਾਂ ਦੇ ਘਰਾਂ ਦੇ ਵਿੱਚੋਂ ਇੱਕ ਜਿਹੜੇ ਉਹ ਲੀਡਰ ਉੱਠੇ ਆ ਔਰ ਆਮ ਲੋਕਾਂ ਦੀ ਤਰ੍ਹਾਂ ਮਿਲਦੇ ਆ।
ਹਾਂਜੀ ਮੈਮ।
ਅੱਜ ਲੋਕ ਸਭਾ ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦਾ ਕੰਪੇਨ ਆਫਿਸ ਹਲਕਾ ਫਗਵਾੜੇ ਦੇ ਵਿੱਚ ਉਹਦਾ ਅਸੀਂ ਅੱਜ ਇੱਥੇ ਉਦਘਾਟਨ ਕੀਤਾ ਹੈ। ਔਰ ਅਸੀਂ ਆਮ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਆਪਣੇ ਦੇਸ਼ ਦੇ ਵਿੱਚ ਪੰਜਾਬ ਦੀ ਬੁਲੰਦ ਆਵਾਜ਼, ਪੰਜਾਬ ਦੇ ਮੁੱਦੇ ਚੱਕਣ ਲਈ ਸੰਸਦ ਦੇ ਵਿੱਚ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਨੂੰ ਜੇਤੂ ਬਣਾ ਕੇ ਭੇਜੀਏ, ਤਾਂ ਕਿ ਉਹ ਆਪਾਂ ਪੰਜਾਬ ਨੂੰ ਖੁਸ਼ਹਾਲ ਬਣਾ ਸਕੀਏ, ਪੰਜਾਬ ਦੇ ਲਈ ਨੀਤੀਆਂ ਸੰਸਦ ਦੇ ਵਿੱਚ ਬਣ ਸਕਣ, ਪੰਜਾਬ ਦੇ ਮੁੱਦੇ ਚੱਕੇ ਜਾ ਸਕਣ। ਕਿਉਂਕਿ ਹੁਣ ਤੱਕ ਇੱਥੋਂ ਜਿੰਨੇ ਐਮਪੀ ਰਹੇ ਨੇ ਦੂਜੀਆਂ ਪਾਰਟੀਆਂ ਦੇ, ਉਹਨਾਂ ਨੇ ਕਦੀ ਪੰਜਾਬ ਦੀ ਗੱਲ ਨਹੀਂ ਕੀਤੀ, ਪੰਜਾਬ ਦੇ ਮੁੱਦਿਆਂ ਦੀ ਗੱਲ ਨਹੀਂ ਕੀਤੀ। ਅਸੀਂ ਆਮ ਆਦਮੀ ਪਾਰਟੀ ਇਹ ਅਹਿਦ ਕਰਦੇ ਹਾਂ ਕਿ ਅਸੀਂ ਪੰਜਾਬ ਦੇ ਜਿਹੜੇ ਸਾਡੇ ਸਾਂਸਦ ਹੋਣਗੇ, ਉਹ ਪੰਜਾਬ ਦੇ ਲਈ ਪੁਰਜ਼ੋਰ ਅਪੀਲ ਕਰਨਗੇ, ਆਪਣੀ ਆਵਾਜ਼ ਬੁਲੰਦ ਰੱਖਣਗੇ ਔਰ ਪੰਜਾਬ ਦੇ ਮੁੱਦੇ ਚੱਕਣਗੇ। ਪੰਜਾਬ ਦੀ ਬਿਹਤਰੀ ਲਈ, ਆਪਣੇ ਦੇਸ਼ ਦੀ ਬਿਹਤਰੀ ਲਈ ਆਮ ਆਦਮੀ ਪਾਰਟੀ ਨੂੰ ਵੋਟ ਕਰੀਏ ਔਰ ਖੁਸ਼ਹਾਲ ਦੇਸ਼, ਖੁਸ਼ਹਾਲ ਪੰਜਾਬ ਦੇ ਲਈ ਅਸੀਂ ਆਪਣੇ ਜਿਹੜਾ ਮਤਦਾਨ ਹੈ, ਉਹਦੀ ਸਹੀ ਵਰਤੋਂ ਕਰਕੇ ਆਮ ਆਦਮੀ ਪਾਰਟੀ ਨੂੰ ਜੇਤੂ ਬਣਾਈਏ।
ਅੱਜ ਸੰਗਰਾਂਦ ਦਾ ਦਿਹਾੜਾ ਹੈ, ਬਹੁਤ ਹੀ ਸ਼ੁਭ ਦਿਹਾੜਾ ਹੈ ਤੇ ਅੱਜ ਦੇ ਦਿਨ ਹੀ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦਾ ਫਗਵਾੜਾ ਕੰਪੇਨ ਆਫਿਸ ਬੜੇ ਹੀ ਵਧੀਆ ਸੁਚੱਜੇ ਤਰੀਕੇ ਨਾਲ ਉਹਦਾ ਉਦਘਾਟਨ ਕੀਤਾ ਗਿਆ ਹੈ। ਅੱਜ ਜਿਹੜਾ ਉਦਘਾਟਨ ਕੀਤਾ ਗਿਆ ਹੈ, ਗੁਰੂ ਮਹਾਰਾਜ ਜੀ ਦਾ ਓਟ ਆਸਰਾ ਲੈ ਕੇ, ਸੁਖਮਨੀ ਸਾਹਿਬ ਜੀ ਦਾ ਪਾਠ ਕਰਵਾ ਕੇ, ਪਾਠ ਦੇ ਭੋਗ ਪਾਉਣ ਤੋਂ ਬਾਅਦ ਉਸ ਦਾ ਉਦਘਾਟਨ ਕੀਤਾ ਗਿਆ ਹੈ। ਅੱਜ ਜਿਹੜਾ ਮੈਂ ਦੇਖਦਾ ਸੀਗਾ ਕਿ ਇੱਥੇ ਉਦਘਾਟਨ ਦੇ ਵਿੱਚ ਬਹੁਤ ਸਾਰੇ ਪ੍ਰਧਾਨ, ਐਮਸੀ ਫਗਵਾੜਾ ਦੇ ਇਕੱਲੇ ਇਕੱਲੇ ਵਾਰਡਾਂ ਤੋਂ, ਪਿੰਡਾਂ ਤੋਂ ਬਹੁਤ ਸਾਰੇ ਲੋਕ ਇੱਥੇ ਆ ਕੇ ਉਹਨਾਂ ਨੇ ਸਾਨੂੰ ਆਸ਼ੀਰਵਾਦ ਦਿੱਤਾ, ਸਾਨੂੰ ਆਸ਼ਵਾਸਨ ਦਿੱਤਾ ਕਿ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਆ ਤੇ ਅਸੀਂ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦੇ ਨਾਲ ਆ। ਤੇ ਮੈਂ ਅੱਗੇ ਤੋਂ ਵੀ ਇਹ ਆਸ ਕਰਦਾ ਹਾਂ ਕਿ ਇੱਕ ਆਪਣੇ ਵਲੰਟੀਅਰ ਸਾਥੀਆਂ ਨਾਲ, ਆਪਣੇ ਸਾਰੇ ਅਹੁਦੇਦਾਰਾਂ ਨਾਲ, ਪ੍ਰਧਾਨਾਂ ਨਾਲ, ਪ੍ਰਧਾਨਾਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਇੱਕ ਇੱਕ ਵੋਟ ਪਾ ਕੇ ਤੁਸੀਂ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਨੂੰ ਕਾਮਯਾਬ ਬਣਾਓ, ਤਾਂ ਕਿ ਸਾਡੀ ਪੰਜਾਬ ਦੀ ਗੱਲ ਜਿਹੜੀ ਹੈ ਸੰਸਦ ਵਿੱਚ ਮੰਗੀ ਜਾ ਸਕੇ, ਕੀਤੀ ਜਾ ਸਕੇ। ਬਹੁਤ ਬਹੁਤ ਧੰਨਵਾਦ ਜੀ।
Thank you.
ਹਾਂਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਅੱਜ ਸ੍ਰੀ ਧੰਨ ਧੰਨ ਸ੍ਰੀ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਭਾਈ ਸਾਹਿਬ ਵੱਲੋਂ ਉਚਾਰਨ ਕੀਤਾ ਗਿਆ ਔਰ ਉਸ ਵਿਧੀਵਤ ਤਰੀਕੇ ਦੇ ਨਾਲ ਸਾਰੀ ਜਿਹੜੀ ਵਿਵਸਥਾ ਉਹ ਕੀਤੀ ਗਈ ਹੈ। ਦਫ਼ਤਰ ਦਾ ਉਦਘਾਟਨ, ਚਲੋ ਗੁਰੂ ਗ੍ਰੰਥ ਸਾਹਿਬ ਜੀ ਆਏ, ਚਰਨ ਪੈ ਗਿਆ, ਸਭ ਕੁਝ ਹੋ ਗਿਆ। ਉਹ ਸਾਰਾ ਉਸੇ ਮਰਜ਼ਾਦਾ ਨੂੰ ਹੀ ਅਸੀਂ ਕੀਤਾ ਜੋ ਬਣਦੀ ਸੀ। ਔਰ ਜੋ ਸਾਡੀ ਅਸਲੀ ਪਰੰਪਰਾ ਹੈ ਆਮ ਆਦਮੀ ਪਾਰਟੀ ਵਾਲੀ, ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਬਾਬਾ ਜੀ ਜਾਣ ਤੋਂ ਬਾਅਦ ਇੱਕ ਸਧਾਰਨ ਰਿਕਸ਼ਾ ਵਾਲਾ ਉਹਨਾਂ ਕੋਲੋਂ ਅਸੀਂ ਬਾਹਰ ਤੇ ਰਿਬਨ ਕਟਾਈ, ਜਿਸ ਇੱਕ ਪਰੰਪਰਾ ਸੀ। ਇਹ ਤਾਂ ਗੁਰੂ ਗ੍ਰੰਥ ਸਾਹਿਬ ਤੋਂ ਉੱਚੀ ਨਹੀਂ, ਚਲੋ ਕਿਉਂਕਿ ਸਾਡੀ ਪਾਰਟੀ ਆਮ ਆਦਮੀ ਪਾਰਟੀ, ਇਸ ਕਰਕੇ ਅਸੀਂ ਉਹਨਾਂ ਨੂੰ ਬੁਲਾਇਆ। ਸਾਡੀ ਮਨ ਦੀ ਸ਼ਰਧਾ ਸੀ ਵਰਕਰਾਂ ਦੀ ਸਾਰਿਆਂ ਦੀ। ਤੇ ਅਸੀਂ ਜਿਸ ਪਾਰਟੀ ਨੂੰ ਸੰਬੰਧ ਰੱਖਦੇ ਹਾਂ, ਉਸ ਪਾਰਟੀ ਜ਼ਮੀਨ ਤੋਂ ਉੱਠ ਕੇ ਉਹਨੇ ਆਪਣੇ ਆਪ ਨੂੰ ਲੋਕਾਂ ਦੇ ਨਾਲ ਜੋੜਿਆ। ਸਰਦਾਰ ਭਗਵੰਤ ਸਿੰਘ ਮਾਨ ਜਿੱਥੇ ਉਹਨਾਂ ਨੂੰ ਪੰਜਾਬ 'ਚ ਇੱਕ ਰੈਵੋਲੂਸ਼ਨ ਲੈ ਕੇ ਆਂਦਾ, ਨੌਕਰੀ ਦੀ ਗੱਲ ਹੋਵੇ ਤੇ ਮੈਂ ਨੌਕਰੀ ਦੀ ਗੱਲ ਕਰਾਂ, ਦੋ ਨੌਕਰੀ ਮੇਰੀ ਆਪਣੀ ਪਰਸਨਲ ਸੀ, ਇੱਕ ਮੰਗਲ ਬੱਜਾ, ਇੱਕ ਰਾਵਲਪਿੰਡੀ ਤੋਂ ਅੱਗੇ ਪਿੰਡ ਹੈਗਾ ਆਪਣੇ, ਉੱਥੇ ਦੀ ਕੁੜੀ ਜਿਹੜੀ ਟੀਚਰ ਲੱਗੀ ਆ, ਮਲਕੋਟ ਨਹੀਂ, ਮਲਕੋਟ ਨਹੀਂ, ਸੌਰੀ, I don't know, ਚੇਤਾ ਭੁੱਲ ਗਿਆ। ਤੇ ਉਹ ਕੁੜੀ ਜਿਹੜੀ ਉਹ ਟੀਚਰ ਲੱਗੀ ਘੁੰਮਣਾ ਟੀਚਰ ਪੰਜਾਬੀ। ਉਹਨਾਂ ਦੇ ਕਹਿਣ ਦੇ ਮੁਤਾਬਕ ਡੇਰਾ ਐਸਸੀ ਔਰ ਉਹਨਾਂ ਦੇ ਕਹਿਣ ਦੇ ਇੱਕ ਪੈਸਾ ਨਹੀਂ ਦਿੱਤਾ। ਜਿਹੜੀ ਕੁੜੀ ਸਬ ਇੰਸਪੈਕਟਰ ਨੇ ਮੰਡੀ ਦੀ ਬਣੀ ਹੈ, ਉਹ ਕੁੜੀ ਨੂੰ ਚਾਰ ਨੌਕਰੀ ਆਫਰਸ ਹੋਈਆਂ ਸੀ, ਲੇਕਿਨ ਉਹਨੇ ਸਬ ਇੰਸਪੈਕਟਰ ਦੀ ਨੌਕਰੀ ਜਿਹੜੀ ਆ ਐਕਸੈਪਟ ਕੀਤੀ। ਔਰ ਉਹਨਾਂ ਦੇ ਮਾਂ ਪਿਓ ਦਾ ਇੱਥੇ ਕਹਿਣਾ ਸਾਡੀ ਮੀਟਿੰਗ ਦੇ ਵਿੱਚ ਕਿ ਅਸੀਂ ਬੜੇ ਖੁਸ਼ ਹਾਂ ਸਰਕਾਰ ਤੋਂ। ਔਰ ਜੋ ਜਿਸ ਤਰ੍ਹਾਂ ਕਲੀਨਿਕਸ ਚੱਲ ਰਹੀਆਂ ਨੇ ਜਾਂ ਐਮਬੀਐਸ ਸਕੂਲ ਹੈਗੇ ਆ ਜਾਂ 43-44 ਹਜ਼ਾਰ ਨੌਕਰੀ ਦਿੱਤੀਆਂ, ਕਿਸੇ ਨੂੰ ਕੋਈ ਪੈਸਾ ਨਹੀਂ ਲੱਗਾ। ਔਰ ਇਹ ਸਰਕਾਰ ਜਿਹੜੀ ਜ਼ਮੀਨ ਦੇ ਉੱਤੇ ਹੈ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਦਾ ਐਡਮਿਨਿਸਟ੍ਰੇਸ਼ਨ।